ਸਤਿ ਸ੍ਰੀ ਅਕਾਲ ਜੀ ਮੇਰੀ YouTube family, ਕਿਵੇਂ ਹੋ? ਅਸੀਂ ਸਭ ਠੀਕ ਠਾਕ ਹਾਂ। ਉਮੀਦ ਕਰਦੇ ਹਾਂ ਵੀ ਤੁਸੀਂ ਵੀ ਠੀਕ ਠਾਕ ਹੋਵੋ। ਪਰਮਾਤਮਾ ਨੂੰ ਅਰਦਾਸ ਕਰਦੇ ਹਾਂ ਜੀ, ਸਾਰੇ ਤੰਦਰੁਸਤ ਰਹਿਣ, ਖੁਸ਼ੀਆਂ ਮਾਣਨ। ਤੇ ਅੱਜ ਆਪਾਂ ਨਵਾਂ ਵਲੋਗ ਲੈ ਕੇ ਰੂਬਰੂ ਹੋਏ ਹਾਂ। ਅੱਜ ਆਪਾਂ ਆਏ ਹਾਂ ਦੁਆਬੇ ਵਿੱਚ। ਸਵੇਰੇ ਧੁੰਦ ਬਹੁਤ ਜ਼ਿਆਦਾ ਸੀਗੀ, ਬਹੁਤ ਠੰਡ ਸੀਗੀ ਜੀ ਅੱਜ। ਤੇ ਮੇਰੇ ਅਸੀਂ ਆਏ ਹਾਂ ਅੱਜ ਬੇਟੀ ਕੋਲੇ। ਮੇਰੀ ਦੋਹਤੀ ਸੀਗੀ ਬਿਮਾਰ, ਛੁੱਟੀਆਂ 'ਚ ਆਏ ਨਹੀਂ ਹੈਗੇ ਤੇ ਉਹ ਮਿਲਣ ਨਹੀਂ ਆਏ ਬਿਮਾਰ ਕਰਕੇ। ਆਹ ਮੇਰੀ ਹੈ ਜੀ ਦੋਹਤੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦੋਹਤਾ ਮੇਰੇ ਇੱਥੇ ਫਿਰਦਾ ਤੇ ਉਸ ਕਰਕੇ ਨਿਆਣੇ ਕਹਿੰਦੇ ਵੀ ਨਾਨੀ ਸਾਨੂੰ ਮਿਲ ਜਵੇ, ਵੀ ਸਾਥੋਂ ਜਾ ਨਹੀਂ ਹੋਇਆ, ਮੇਰੇ ਹੌਲ ਜੇ ਪੈਣ ਲੱਗ ਗਏ ਵੀ ਚਲੋ ਬੱਚਿਆਂ ਨੂੰ ਬਿਮਾਰ ਨੇ, ਮੈਂ ਖਬਰ ਲੈ ਆਉਂਦੀ ਹਾਂ, ਮੈਂ ਮਿਲ ਕੇ ਆਉਂਦੀ ਹਾਂ। ਤੇ ਅੱਜ ਆਪਾਂ ਦੁਆਬੇ 'ਚ ਆਏ ਹੋਏ ਹਾਂ। ਤੁਹਾਨੂੰ ਅੱਜ ਦਿਖਾਉਂਦੇ ਆ ਮੇਰੀ ਬੇਟੀ ਨੂੰ ਮਤਲਬ ਚੀਜ਼ਾਂ ਚੂਜ਼ਾਂ ਸਜਾਉਣ ਦਾ, ਪੇਂਟਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਆ ਤੇ ਉਹਦੀ ਸਜਾਵਟ ਕੀਤੀ ਹੋਈ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀਆਂ ਸੋਹਣੀਆਂ ਉਹਨੇ ਸਜਾਵਟ ਕੀਤੀ ਹੋਈ ਆ। ਹਾਂ, ਦਿਖਾਉਂਦੇ ਆ ਜੀ। ਦੇਖੋ ਇੱਧਰ ਆ ਕਿੰਨਾ ਸੋਹਣਾ ਫਲਾਵਰ ਪੋਟ, ਇਹ ਪੋਟ ਆਪ ਕਲਰ ਕਰਕੇ ਇਹਨੇ ਰੱਖਿਆ ਹੋਇਆ।
ਪੋਟ ਆ, ਬਹੁਤ ਸੋਹਣਾ।
ਇਹ ਇਹ ਹੈਗਾ ਗੁਲਦਸਤਾ ਤੇ ਆ ਨੀਚੇ ਪੋਟ ਲੱਕੜ ਵਾਂਗੂ ਸੀਗਾ ਤੇ ਇਹਦੇ ਉੱਤੇ ਕਲਰ ਇਹਨੇ ਆਪ ਕੀਤਾ। ਆ ਘੜਾ ਆ, ਘੜੇ ਤੇ ਵੀ ਰੰਗ ਕਰਕੇ ਪੇਂਟਿੰਗ ਕਰਕੇ ਰੱਖੀ ਹੋਈ ਆ। ਤੇ ਹੋਰ ਦਿਖਾਉਂਦੇ ਆ ਤੁਹਾਨੂੰ, ਬਹੁਤ ਚੀਜ਼ਾਂ ਨੇ ਜੀ ਇਹਦੇ ਕੋਲੇ ਬਣਾ ਕੇ ਰੱਖੀਆਂ ਹੋਈਆਂ। ਆਹ ਦੇਖੋ ਜੀ, ਪੰਜਾਬੀ ਵਿਰਸਾ ਵੀ ਹੈਗਾ ਆਇਆ। ਇਹ ਦੇਖੋ ਕਿੰਨੀ ਵਧੀਆ ਸਜਾਵਟ ਵਾਲੀਆਂ ਚੀਜ਼ਾਂ, ਨੇੜਿਓਂ ਦਿਖਾ ਦਿੰਦੇ ਆ। ਚਲੋ ਹੋਰ ਦਿਖਾਉਂਦੇ ਆ। ਤੇ ਆਪਾਂ ਉੱਪਰ ਆਏ ਹੋਏ ਸੀਗੇ, ਉੱਪਰ ਇਹਨੇ ਸਜਾਵਟ ਕੀਤੀ ਹੋਈ ਆ। ਤੇ ਆਹ ਪੋਟ ਰੱਖੇ ਹੋਏ ਨੇ ਉੱਪਰ ਇੱਧਰ। ਹਾਂ, welcome ਕਰ ਰਹੇ ਆ, ਨੇੜਿਓਂ ਕਰਕੇ ਦਿਖਾਉਂਦੇ।
ਇੱਧਰ ਮੀਸ਼ੋ ਤੋਂ ਮੰਗਵਾਇਆ ਸੀਗਾ।
ਲੈਂਪ ਆ।
ਲੈਂਪ ਮੀਸ਼ੋ ਤੋਂ ਮੰਗਵਾਇਆ ਸੀ, ਫਲਿ ਫਲਿੱਪਕਾਰਟ ਤੋਂ। ਹਾਂਜੀ,
ਫਲਿੱਪਕਾਰਟ ਤੋਂ ਮੰਗਾਇਆ ਸੀ।
ਨੇੜਿਓਂ ਦਿਖਾਉਂਦੇ ਆ। ਇਹ ਗਣੇਸ਼ ਆ। ਨੇੜਿਓਂ ਕਰਕੇ ਆਹ ਚੀਜ਼ ਬਿੱਲੀ ਜੀ ਦੇਖ ਕਿੰਨੀ ਸੋਹਣੀ ਹੈ।
ਆ ਸਾਡਾ ਝੂਮਰ ਆ, ਜਿਹਦੇ ਕਲਰ ਚੇਂਜ ਹੁੰਦੇ ਆ।
ਆਹ ਦੇਖੋ ਜੀ, ਹਾਂ, ਇਹ ਝੂਮਰ ਆ, ਝੂਮਰ ਦੇ ਕਲਰ ਚੇਂਜ ਹੁੰਦੇ ਨੇ, ਆਵਾਜ਼ ਵੀ ਕਰਦਾ। ਚਲੋ ਤੇ ਇੱਧਰ ਲਾਈਟ ਆ, ਉੱਧਰੋਂ ਲੱਗੇ ਹੋਏ ਨੇ।
ਆ ਦੂਜੀ ਦਾ ਸਾਈਕਲ ਆ।
ਸਾਈਕਲ ਖੜਾ ਦੂਜੀ ਦਾ। ਆ ਬੇਟੀ ਦੀ ਫੈਮਿਲੀ ਆ। ਤੇ ਚਲੋ, ਆ ਲੈਂਪ ਆ ਬੈੱਡ ਦੇ ਕੋਲੇ। ਪਹਿਲਾਂ ਹਿਰਨ ਦੇ ਮੂੰਹ ਦੇ ਵਿੱਚ ਲਾਈਟ ਫੜੀ ਹੋਈ ਸੀਗੀ ਉੱਪਰ, ਤੇ ਆਹ ਲੈਂਪ ਦੋਨੇ ਪਾਸੇ ਨੇ।
ਇੱਕ ਆਹ ਆ ਪੋਟ।
ਇਹ ਰਾਣੀ ਆ, ਰਾਣੀ ਦੇ ਸਿਰ ਦੇ ਉੱਤੇ ਟੋਕਰੀ ਰੱਖੀ ਹੋਈ ਆ। ਆ ਕੀ ਆ ਮੈਂ ਰਵਨੀਤ? ਡੌਗੀ ਆ ਕੀ ਆ?
ਹਾਂਜੀ, ਡੌਗੀ।
ਡੌਗੀ।
ਇੱਕ ਆਹ ਡੌਗੀ ਆ।
ਹੈ, ਇੱਕ ਆ ਰਾਣੀ।
ਪੋਟ ਉਹ ਲਾਈ ਆ।
ਆ ਅਨੰਦਪੁਰ ਸਾਹਿਬ ਤੋਂ ਲਿਆਂਦਾ ਸੀ ਇਹਨਾਂ ਨੇ ਡੌਗੀ।
ਆ ਪੂਰਾ ਰੂਮ ਆ।
ਆ ਬੱਚਿਆਂ ਦੀ ਮੇਜ਼ ਕੁਰਸੀ ਪਈ ਆ ਪੜ੍ਹਨ ਨੂੰ।
ਆ ਕ੍ਰਿਸਮਸ ਟਰੀ ਬਣਾਇਆ ਹੋਇਆ।
ਸਕੂਲ 'ਚ ਰਵਨੀਤ ਦੇ ਬਣਾਇਆ ਹੋਇਆ।
ਮੰਗ।
ਨੇੜਿਓਂ ਕਰਕੇ ਦਿਖਾ ਦੂੰ। ਹੁਣ ਆਪਾਂ ਫਸਟ ਫਲੋਰ ਦਾ ਤੁਹਾਨੂੰ ਸਾਰਾ ਦਿਖਾ ਦਿੰਦੇ ਆ ਰੂਮ ਤੇ ਬਣਿਆ ਹੋਇਆ ਸਾਰਾ ਕੁਝ। ਇੱਕ ਵਾਰੀ ਗੇੜਾ ਕਢਾ ਦਿੰਦੇ ਆ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਬਾਕੀ ਆਪਾਂ ਬਹੁਤ ਵਧੀਆ ਚੀਜ਼ ਆ ਜਿਹੜੀ ਕੱਲ੍ਹ ਨੂੰ ਦਿਖਾਵਾਂਗੇ। ਹੌਲੀ ਹੌਲੀ ਹੌਲੀ। ਉਹ ਢੋਲੀ ਆ ਦੇਖੀ ਦਵਾਈ ਵਾਲੀ, ਉਹਨੂੰ ਕੱਲ੍ਹ ਪੇਂਟਿੰਗ ਕੀਤੀ ਹੋਈ ਆ। ਇਹ ਦਵਾਈ ਵਾਲੀ ਦਵਾਈ ਵਾਲੀ ਢੋਲੀ ਦੇ ਵਿੱਚ ਸਪਰੇਅ ਵਾਲੀ 'ਚ ਉੱਪਰ ਫਲਾਵਰ ਰੱਖੇ ਹੋਏ ਨੇ ਪੇਂਟਿੰਗ ਕਰਕੇ। ਆਹ ਪੌੜੀ।
ਮੇਰੀ ਆ ਦੋਹਤੀ ਆ ਪੋਤੀ ਆ ਜੀ, ਮੇਰੇ ਨਾਲ ਆਈ ਆ ਤੇ ਅਸੀਂ ਦਾਦੀ ਪੋਤੀ ਆਈਆਂ ਸੀਗੀਆਂ, ਇੱਕ ਨੂੰ ਘਰੇ ਛੱਡਿਆ ਬੜੀ ਨੂੰ। ਤੇ ਲਓ ਜੀ, ਫਿਰ ਵੀਡੀਓ ਹੋ ਜੂ ਜ਼ਿਆਦਾ ਲੰਬੀ ਤੇ ਬਾਕੀ ਆਪਾਂ ਉੱਪਰਲਾ ਦਿਖਾਵਾਂਗੇ ਕੱਲ੍ਹ ਨੂੰ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਹੁਣ ਆਪਾਂ ਅਗਲਾ ਬਲੌਗ ਕੱਲ੍ਹ ਨੂੰ ਦਿਖਾਵਾਂਗੇ। ਤਦ ਤੱਕ ਲਈ ਸਾਨੂੰ ਦਿਓ ਆਗਿਆ। ਜਿਹੜੀਆਂ ਮੇਰੀਆਂ ਨਵੇਂ ਜੁੜੇ ਨੇ YouTube family, ਉਹ ਬੈਲ ਲਾਈਕ ਦਾ ਬਟਨ ਦਬਾ ਦਿਓ ਤਾਂ ਕਿ ਨੋਟੀਫਿਕੇਸ਼ਨ ਸਾਰਿਆਂ ਨੂੰ ਪਹਿਲਾਂ ਆਵੇ। ਤੇ ਜਿਹੜੇ ਮੇਰੀਆਂ ਭੈਣਾਂ ਬਹੁਤ ਸੋਹਣੇ ਕਮੈਂਟ ਕਰਦੀਆਂ ਨੇ ਮੈਨੂੰ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ। ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਬੁਲਾਓ ਬੇਟਾ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।